ਬਾਬਾ ਜੀ, ਕੋਈ ਦੱਸੋ ਗੁਰਮਤਿ ਬਾਰੇ, ਕੋ ਚਾਨਣਾ ਦਿਓ ਸਾਨੂੰ ਕੋਈ ਵੀ, ਆਪਣੇ ਬਾਰੇ ਵੀ ਦੱਸੋ, ਕਦੋਂ ਕਿੱਥੇ ਜਨਮ ਹੋਇਆ ਆਪ ਜੀ ਦਾ?
ਸਾਡਾ ਜਨਮ ਤਰਨ ਤਾਰਨ 'ਚ ਹੀ ਹੋਇਆ ਜੀ ਵਾਹਿਗੁਰੂ ਜੀ।
ਅੱਛਾ ਜੀ।
ਇਹ ਜਿਹੜੀ ਨਗਰੀ ਆ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ, ਤਰਨ ਤਾਰਨ ਸਾਹਿਬ, ਇਹ ਗੁਰੂ ਅਰਜਨ ਦੇਵ ਜੀ ਨੇ ਵਸਾਈ ਹੈ ਜੀ।
ਹਾਂਜੀ। ਠੀਕ ਹੈ ਜੀ।
ਇਹ ਪੱਚੀ ਕਿੱਲੇ ਦੇ ਵਿੱਚ ਹਰਿਮੰਦਰ ਸਾਹਿਬ ਹੈ ਜੀ, ਅਠਾਰਾਂ ਕਿੱਲੇ ਦੇ ਵਿੱਚ ਸਰੋਵਰ ਸਾਹਿਬ ਹੈ ਜੀ ਵਾਹਿਗੁਰੂ ਜੀ।
ਅੱਛਾ ਜੀ। ਅੱਛਾ ਜੀ।
ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਮੱਸੇ ਕੋ ਲਈ ਸੀ ਜੀ ਇੱਕ ਲੱਖ ਸਤਵੰਜਾ ਹਜ਼ਾਰ ਦੇ ਵਿੱਚ।
ਅੱਛਾ ਜੀ।
ਉਦੋਂ ਇੱਥੇ ਜੰਗਲ ਸੀਗਾ ਜੀ, ਤੇ ਇੱਥੇ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਕੋਹੜਿਆਂ ਦਾ ਇਲਾਜ ਕਰਦੇ ਰਹੇ ਆ ਜੀ, ਕੋਹੜਿਆਂ ਦਾ ਇਲਾਜ ਕਰਦੇ ਰਹੇ ਆ।
ਅੱਛਾ ਜੀ। ਅੱਛਾ ਜੀ, ਕੋਹੜਿਆਂ ਦਾ ਇਲਾਜ। ਠੀਕ ਠੀਕ ਹੈ ਜੀ।
ਹਾਂਜੀ, ਇਹ ਨਗਰੀ ਸਾਰੀ ਤਰਨ ਤਾਰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਵਸਾਈ ਆ ਜੀ।
ਅੱਛਾ ਜੀ, ਠੀਕ ਹੈ ਜੀ।
ਹੁਣ ਤਰਨ ਤਾਰਨ ਦੇ ਵਿੱਚ ਕੋਈ ਵੀ ਕੋਹੜਾ ਨਹੀਂ ਗਾ ਜੀ।
ਹਾਂ, ਮਹਾਰਾਜ ਦੀ ਏਡੀ ਕਿਰਪਾ ਹੋਈ ਆ।
ਇੰਨੀ ਕਿਰਪਾ ਵਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ।
ਹੂੰ, ਠੀਕ।
ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ ਹਰਿਮੰਦਰ ਸਾਹਿਬ, ਗੁਰੂ ਦਾ ਘਰ, ਲੰਗਰ ਹਾਲ ਆ ਜੀ ਇੱਧਰਲੇ ਬੰਨੇ।
ਹਾਂਜੀ। ਹਾਂ। ਹਾਂਜੀ।
ਹਾਂਜੀ, ਮਤਲਬ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਜੀ, ਬਹੁਤ ਕਿਰਪਾ।
ਹੂੰ, ਬਾਬਾ ਜੀ, ਖੂਹ ਸਾਹਿਬ ਗੁਰਦੁਆਰਾ ਵੀ ਹੈ ਨਾ?
ਗੁਰੂ ਕਾ ਖੂਹ ਆ ਜੀ, ਹਾਂਜੀ, ਗੁਰੂ ਕਾ ਖੂਹ ਆ, ਇੱਥੋਂ ਅੱਧਾ ਕਿਲੋਮੀਟਰ ਦੂਰ ਆ ਜੀ।
ਗੁਰੂ ਕਾ ਖੂਹ, ਹਾਂਜੀ। ਹੂੰ। ਅੱਛਾ ਅੱਛਾ।
ਉੱਥੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਇਸ਼ਨਾਨ ਕਰਦੇ ਹੁੰਦੇ ਸੀ ਜੀ।
ਅੱਛਾ ਜੀ।
ਇੱਧਰਲੇ ਬੰਨੇ ਪੰਡੋਰੀ ਵੱਲ ਚਲੇ ਜਾਈਏ, ਆਪਣਾ ਅੰਮ੍ਰਿਤਸਰ ਰੋਡ 'ਤੇ ਨਾ, ਇਹ ਦਬੁਰਜੀ, ਦਬੁਰਜੀ ਤੋਂ ਉਰਲੇ ਬੰਨੇ ਸੂਆ ਵਾ ਜੀ, ਸੂਏ ਦੇ ਨਾਲ ਹੀ ਸੜਕ ਨਿਕਲ ਜਾਂਦੀ ਆ ਜੀ।
ਹਾਂਜੀ ਹਾਂਜੀ। ਅੱਛਾ ਜੀ।
ਉੱਥੇ ਵਾਹਿਗੁਰੂ ਜੀ ਝੂਲਣੇ ਮਹਿਲ ਆ, ਇਤਿਹਾਸਕ ਗੁਰਦੁਆਰਾ ਵਾ।
ਅੱਛਾ ਜੀ, ਚਲੋ ਠੀਕ ਆ।
ਪੰਜ ਪੌੜੀਆਂ ਦਾ ਪਾਠ ਕਰਦੇ ਆ ਵਾਹਿਗੁਰੂ ਜੀ।
ਹਾਂਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਉਹ ਜਿਹੜੀ ਕੰਧ ਆ ਨਾ ਜੀ, ਦੀਵਾਰ, ਉਹ ਹਿੱਲਣ ਲੱਗ ਪੈਂਦੀ ਹੈ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਝੂਲਣੇ ਮਹਿਲ ਸਾਹਿਬ।
ਝੂਲਣੇ ਮਹਿਲ ਸਾਹਿਬ। ਠੀਕ।
ਇੱਥੋਂ ਖਡੂਰ ਸਾਹਿਬ ਹੈ ਜੀ, ਗੋਇੰਦਵਾਲ ਰੋਡ 'ਤੇ ਆ ਇੱਕ ਸਾਈਡ 'ਤੇ।
ਅੱਛਾ ਜੀ, ਖਡੂਰ ਸਾਹਿਬ। ਹਾਂਜੀ।
ਹਾਂਜੀ, ਉਹ ਗੁਰੂ ਅੰਗਦ ਦੇਵ ਜੀ ਦਾ ਗੁਰਦੁਆਰਾ ਸਾਹਿਬ ਹੈ।
ਅੱਛਾ ਜੀ, ਗੁਰੂ ਅੰਗਦ ਦੇਵ ਜੀ।
ਜਿਹੜੀ ਗੁਰਮੁਖੀ ਹੈ ਜੀ, ਊੜਾ ਐੜਾ ਈੜੀ ਸੱਸਾ ਹਾ, ਉਹ ਗੁਰੂ ਅੰਗਦ ਦੇਵ ਜੀ ਨੇ ਸਟਾਰਟ ਕੀਤੀ ਹੈਗੀ ਆ, ਸ਼ੁਰੂ ਕੀਤੀ ਆ।
ਹਾਂਜੀ ਹਾਂਜੀ। ਹਾਂ ਹਾਂ। ਅੱਛਾ ਜੀ, ਠੀਕ ਬਾਬਾ ਜੀ, ਠੀਕ ਬਾਬਾ ਜੀ।
ਉਸ ਤੋਂ ਅਗਲੇ ਬੰਨੇ ਗੁਰੂ ਅਮਰਦਾਸ ਜੀ ਦਾ ਹਰਿਮੰਦਰ ਸਾਹਿਬ ਹੈ ਜੀ।
ਹਾਂਜੀ ਹਾਂਜੀ।
ਉਹਨਾਂ ਨੂੰ, ਗੁਰੂ ਅਮਰਦਾਸ ਜੀ ਨੂੰ ਬਹੱਤਰ ਸਾਲ ਦੇ ਵਿੱਚ ਜਾ ਕੇ ਗੁਰਗੱਦੀ ਮਿਲੀ ਜੀ।
ਠੀਕ ਬਾਬਾ ਜੀ, ਵਾਹਿਗੁਰੂ ਜੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ।
ਹਾਂਜੀ, ਉਹਨਾਂ ਨੂੰ ਬਹੱਤਰ ਸਾਲ ਦੀ ਉਮਰ ਦੇ ਵਿੱਚ ਜਾ ਕੇ ਗੁਰਗੱਦੀ ਮਿਲੀ ਜੀ।
ਠੀਕ। ਗੁਰਗੱਦੀ ਮਿਲੀ, ਠੀਕ ਬਾਬਾ।
ਹਾਂਜੀ, ਤੇ ਵਾਹਿਗੁਰੂ ਜੀ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਏ।
ਹਾਂਜੀ। ਵਾਹ ਜੀ ਵਾਹ, ਵਾਹ।
ਹਾਂਜੀ, ਉਹਨਾਂ ਸੇਵਾ ਕੀਤੀ ਗੁਰੂ ਮਹਾਰਾਜ ਜੀ ਦੀ, ਇੰਨੀ ਸੇਵਾ ਕੀਤੀ ਵੀ ਗਾਗਰ ਨਾਲ ਦਰਿਆ 'ਚੋਂ ਪਾਣੀ ਲਿਆਉਂਦੇ ਗੁਰੂ ਮਹਾਰਾਜ ਜੀ ਦਾ ਇਸ਼ਨਾਨ ਕਰਾਉਂਦੇ ਸੀਗੇ।
ਹਾਂਜੀ। ਹਾਂਜੀ।
ਹਾਂਜੀ, ਫਿਰ ਉਹ ਜਿੱਧਰ ਨੂੰ ਦਰਿਆ ਹੈਗਾ ਉੱਧਰ ਨੂੰ ਹੀ ਪਿੱਠ ਕਰਕੇ ਜਾਂਦੇ ਸੀਗੇ, ਕਹਿੰਦੇ ਕਿ ਵੀ ਗੁਰੂ ਮਹਾਰਾਜ ਵੱਲ ਮੇਰੀ ਪਿੱਠ ਵੀ ਨਾ ਹੋਵੇ।
ਠੀਕ ਹੈ।
ਹਾਂਜੀ, ਅਤੇ ਵਾਹਿਗੁਰੂ ਜੀ ਗੋਇੰਦਵਾਲ ਸਾਹਿਬ ਦੇ ਆਪਣਾ, ਹਾਂਜੀ, ਗੋਇੰਦਵਾਲ ਸਾਹਿਬ ਦੇ ਵਿੱਚ ਕੋਈ ਘਰ ਇਹੋ ਜਿਹਾ ਨਹੀਂ ਗਾ ਜਿਹੜਾ ਆਪਣੇ ਜੂਠੇ ਬਰਤਨ ਛੱਡਦਾ ਹੋਊਗਾ ਜੀ।
ਹਾਂ,
ਰਾਤ ਨੂੰ ਸਾਰੇ ਬਰਤਨ ਸਾਫ਼ ਕਰਕੇ ਫਿਰ ਰੱਖਦੇ।
ਠੀਕ ਬਾਬਾ, ਠੀਕ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।